ਅੱਜ ਮਾਨਯੋਗ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਜਿਹੜਾ ਨਕੋਦਰ ਸਿਟੀ ਹੈ, ਇਹਦਾ ਰਾਊਂਡ ਕੀਤਾ ਗਿਆ। ਇਸ ਜੋ ਦੇਖਣ ਚ ਆਇਆ ਸੀਗਾ ਵੀ ਸ਼ਹਿਰ 'ਚ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਹੈ। ਬਹੁਤ ਸਾਰੇ ਲੋਕੀ ਜਿਹੜੀ ਰੋਂਗ ਪਾਰਕਿੰਗ ਤੇ ਖੜੇ ਨੇ ਜਾਂ ਵਿਦਆਊਟ ਨੰਬਰ ਵਹੀਕਲ ਚਲਾ ਰਹੇ ਨੇ ਤੇ ਕੁਝ ਬੱਚਿਆਂ ਦੀਆਂ ਪ੍ਰੋਬਲਮ ਵੀ ਸੀਗੀਆਂ, ਸਕੂਲਾਂ ਕਾਲਜਾਂ ਦੇ ਨੇੜੇ ਬੱਚੇ ਜਿਹੜੇ ਆ ਹਰਾਸ ਕਰ ਰਹੇ ਨੇ ਉਹਨਾਂ ਨੂੰ। ਤੇ ਉਹਦੇ ਲਈ ਅੱਜ ਅਸੀਂ, ਮੈਂ ਤੇ ਨਾਲ ਹੀ ਸਾਡੇ ਐਸਐਚਓ ਸਿਟੀ ਸਾਹਿਬ ਹਰਵਿੰਦਰ ਸਿੰਘ ਜੀ, ਨਾਲ ਹੀ ਇੰਸਪੈਕਟਰ ਹਰਵਿੰਦਰ ਸਿੰਘ ਜੀ ਜਿਹੜੇ ਟ੍ਰੈਫਿਕ ਦੇ ਇੰਚਾਰਜ ਨੇ, ਤੇ ਸਾਰੀ ਟੀਮ ਨੇ ਅਸੀਂ ਪੂਰੇ ਬਾਜ਼ਾਰ ਦਾ ਰਾਊਂਡ ਕੀਤਾ ਔਰ ਜਿਹੜੇ ਰੌਂਗ ਪਾਰਕਿੰਗ ਉਹਨਾਂ ਦੇ ਚਲਾਨ ਕੀਤੇ ਆ ਔਰ ਜਿਹੜੇ ਇੰਪਾਊਂਡ ਜਿਹੜੇ ਵਹੀਕਲ ਉਹਨਾਂ ਨੂੰ ਇੰਪਾਊਂਡ ਵੀ ਕੀਤਾ ਗਿਆ। ਨਾਲ ਨਾਲ ਅਸੀਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ, ਕਾਲਜ ਦੇ ਪ੍ਰਿੰਸੀਪਲ ਨੂੰ ਉੱਧਰ ਵੀ ਮਿਲੇ ਆ ਤੇ ਸ਼ਹਿਰ ਦੀਆਂ ਐਸੋਸੀਏਸ਼ਨਾਂ ਨੂੰ ਮਿਲ ਰਹੇ ਹਾਂ ਤੇ ਜਿਹੜੀ ਵੀ ਛੋਟੀ ਤੋਂ ਛੋਟੀ ਪ੍ਰੋਬਲਮ ਹੈ, ਉਹਨੂੰ ਨਿੱਜੀ ਤੌਰ ਤੇ ਇਨਵੋਲਵ ਹੋ ਕੇ ਅਸੀਂ ਹੱਲ ਕਰਨ ਲਈ ਉਪਰਾਲੇ ਕਰ ਰਹੇ ਹਾਂ ਤਾਂ ਕਿ ਪਬਲਿਕ ਨੂੰ ਕਿਸੇ ਵੀ ਕੋਈ ਬੰਦਾ ਜਿਹੜਾ ਹਰਾਸ ਨਾ ਕਰੇ ਤੇ ਨਾ ਹੀ ਕੋਈ ਜਿਹੜਾ ਟ੍ਰੈਫਿਕ ਦੀ ਕੋਈ ਵਾਇਲੇਸ਼ਨ ਕਰੇ। ਇਹ ਸਾਰੇ ਐਫਰਟਸ ਅਸੀਂ ਪਬਲਿਕ ਦੇ ਹਿੱਤ 'ਚ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਵੇਹਲੜ ਲੋਕ ਨੇ, ਉਹਨਾਂ ਨੂੰ ਅਸੀਂ ਬੰਦ ਕਰ ਦੇਣਾ ਹੈ। ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਜਿਹੜੀ ਜ਼ਬਰਦਸਤ ਤਰੀਕੇ ਨਾਲ ਅਸੀਂ ਕਰਾਂਗੇ।
ਸਰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈਗੀ ਹੈ?
ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਕੋਈ ਵੀ ਦੁਕਾਨਦਾਰ ਆਪਣੇ ਗੇਟ ਦੇ ਦਰਵਾਜ਼ੇ ਦੇ ਅੱਗੇ, ਸ਼ੋਰੂਮ ਦੇ ਅੱਗੇ ਕਿਸੇ ਦਾ ਵਹੀਕਲ ਨਾ ਰੁਕਵਾਵੇ। ਜੇ ਉਹ ਵਹੀਕਲ ਖੜਾ ਹੈ, ਉਹਦੀ ਪਾਰਕਿੰਗ ਸਹੀ ਜਗ੍ਹਾ ਹੋਣੀ ਚਾਹੀਦੀ ਹੈ ਔਰ ਨਾਲ ਨਾਲ ਉਹ ਵਹੀਕਲ ਦੇ ਉੱਤੇ ਨੰਬਰ ਹੋਣਾ ਚਾਹੀਦਾ। ਅਨਨੋਨ ਬੰਦੇ ਦਾ ਕਿਤੇ ਵਹੀਕਲ ਕਿਸੇ ਦੁਕਾਨ ਦੇ ਬਾਹਰ, ਕਿਸੇ ਸ਼ੋਰੂਮ ਦੇ ਬਾਹਰ ਨਾ ਕੀਤਾ ਜਾਵੇ, ਨਹੀਂ ਤਾਂ ਦੁਕਾਨਦਾਰ ਦੀ ਵੀ ਰਿਸਪੌਂਸਿਬਿਲਟੀ ਫਿਕਸ ਕਰਾਂਗੇ ਅਸੀਂ। ਤੇ ਜਿਹੜੇ ਸ਼ਹਿਰ ਦਾ ਰਾਊਂਡ ਕੀਤਾ, ਕੁਝ ਸ਼ਹਿਰਦਾਰਾਂ ਨੇ ਬਹੁਤ ਅੱਛੇ ਕੈਮਰੇ ਲਵਾਏ ਆ ਤੇ ਜੇ ਉਹ ਜਿਹਨਾਂ ਨੇ ਨਹੀਂ ਲਾਏ ਤਾਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੈਮਰੇ ਵਗੈਰਾ ਲਾਉਣ ਤਾਂ ਕਿ ਬਾਜ਼ਾਰ 'ਚ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਅਸੀਂ ਉਹ ਟਰੈਕ ਕਰ ਸਕੀਏ ਤੇ ਉਹਨਾਂ ਦੀ ਸੇਫਟੀ ਲਈ ਇਹ ਜਿਹੜਾ ਹੈਗਾ ਸਾਰਾ।
ਸਰ, ਜਿੱਦਾਂ ਤੁਸੀਂ ਬੁਲਟ ਦੇ ਬਾਰੇ ਗੱਲ ਕੀਤੀ ਸੀ, ਬੁਲਟ ਦੇ ਪਟਾਕਿਆਂ ਦੇ ਜਾਂ ਕੋਈ ਨੰਬਰ ਨਹੀਂ ਲਿਖਿਆ।
ਅੱਜ ਵੀ ਇੰਪਾਊਂਡ, ਬੁਲਟ ਵੀ ਇੰਪਾਊਂਡ ਕੀਤੇ ਆ।
ਜੀ।
ਔਰ ਮੈਂ ਬੁਲਟ ਵਾਲਿਆਂ ਨੂੰ, ਦੁਕਾਨਦਾਰਾਂ ਨੂੰ, ਸਪੇਅਰ ਪਾਰਟ ਵਾਲਿਆਂ ਨੂੰ, ਜਿਹੜੇ ਮਕੈਨਿਕ ਉਹਨਾਂ ਨੂੰ ਰਿਕੁਐਸਟ ਕਰਦਾ ਕਿਸੇ ਦੇ ਐਕਸਟਰਾ ਹਾਰਨ ਨਾ ਇੰਸਟਾਲ ਕੀਤੇ ਜਾਣ, ਨੰਬਰ ਪਲੇਟਾਂ ਜਿਹੜੀਆਂ ਸਰਕਾਰੀ ਲਾਈ ਜਾਣ, ਜਿਹੜੇ ਸਲੈਂਸਰ ਹੈ ਉਹ ਜ਼ਿਆਦਾ ਉਹ ਉਤਾਰ ਲੈਣ, ਨਹੀਂ ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਐਕਸ਼ਨ ਕਰਾਂਗੇ।
Thank you.
Thank you.